ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਰ ਕੇ ਬੁਟੀਕ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਜੀ ਹੋਰ ਪ੍ਰਿੰਟ ਸੂਟ। ਸਾਰੇ ਸੂਟ ਮੈਚਿੰਗ ਰਹਿਣਗੇ, ਬਹੁਤ ਸੋਹਣੇ ਪ੍ਰਿੰਟ ਨੇ ਇਹਨਾਂ ਦੇ ਤੇ ਬਹੁਤ ਘੱਟ ਰੇਟ ਦੇ ਵਿੱਚ ਮਿਲ ਜਾਣਗੇ ਤੁਹਾਨੂੰ। ਜੋ ਜੋ ਵੀ ਤੁਹਾਨੂੰ ਕਲਰ ਪਸੰਦ ਹੈ ਜੀ, ਪਲੀਜ਼ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਤੁਸੀਂ ਸੂਟ ਬੁੱਕ ਕਰ ਲਓ ਜੀ। ਤੇ ਜਿਹੜੀ ਫੈਬਰਿਕ ਰਹੇਗੀ ਜੀ, ਬਹੁਤ ਸੋਹਣੀ ਰਹੇਗੀ, ਵਿਦਆਊਟ ਲਾਈਨਿੰਗ ਬਣੇਗੀ, ਮੁਲਾਇਮ ਵਾਲੀ ਫੈਬਰਿਕ ਮਿਲੇਗੀ ਜੀ ਤੁਹਾਨੂੰ। ਗਰਮੀ ਦੇ ਵਿੱਚ ਕੋਈ ਵੀ ਇਹਨੂੰ ਪਾਉਣ ਦੇ ਵਿੱਚ ਸੂਟ ਨੂੰ ਦਿੱਕਤ ਨਹੀਂ ਆਊਗੀ। ਚਲੋ ਜੀ, ਆਪਾਂ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਉਸ ਤੋਂ ਪਹਿਲਾਂ ਮੇਰੀ ਰਿਕੁਐਸਟ ਹੈ ਜੀ, ਆਪਣੀ ਇੰਸਟਾਗ੍ਰਾਮ ਦੀ ਆਈਡੀ ਹੈ ਰਾਜਵਿੰਦਰ ਸਿੱਧੂ ਨੌਂ ਸੌ ਪਚਵੰਜਾ। ਦੂਸਰਾ ਚੈਨਲ ਹੈਗਾ ਜੀ ਆਪਣਾ ਆਰ ਕੇ ਬੁਟੀਕ ਜੀ ਤੇ ਆਪਾਂ ਡੇਲੀ ਵੀਡੀਓ ਦੀ, ਦੂਸਰਾ ਚੈਨਲ ਹੈਗਾ ਜੀ ਆਪਣਾ ਰਾਜਵਿੰਦਰ ਬਲੌਗ ਜੀ ਤੇ ਆਪਾਂ ਸ਼ਾਮ ਨੂੰ ਡੇਲੀ ਬਲੌਗ ਦੀ ਵੀਡੀਓ ਅਪਲੋਡ ਕਰਦੇ ਹਾਂ। ਇਸ ਚੈਨਲ ਤੇ ਸਵੇਰੇ ਛੇ ਤੋਂ ਸੱਤ ਦੇ ਵਿੱਚ ਆਪਾਂ ਸੂਟਾਂ ਦੀ ਵੀਡੀਓ ਅਪਲੋਡ ਕਰਦੇ ਹਾਂ। ਚਲੋ ਜੀ, ਨਵੇਂ ਤੋਂ ਨਵੇਂ ਪ੍ਰਿੰਟ ਡੇਲੀ ਦੀ ਡੇਲੀ ਆ ਰਹੇ ਨੇ, ਪਲੀਜ਼ ਜਲਦੀ ਜਲਦੀ ਵੀਡੀਓ ਦੇਖ ਕੇ ਤੁਸੀਂ ਬੁੱਕ ਕਰ ਲਿਆ ਕਰੋ। ਚਲੋ ਜੀ, ਆਪਾਂ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ ਜੀ। ਸਾਰਿਆਂ ਤੋਂ ਪਹਿਲਾ ਕਲਰ ਰਹੇਗਾ ਇਸ ਤਰ੍ਹਾਂ ਦਾ, ਲਾਈਟ ਸਕਾਈ ਜਾਂ ਲਾਈਟ ਸਕਾਈ ਬਲੂ ਹੈ ਇਸ ਤਰ੍ਹਾਂ ਦਾ। ਦੇਖੋ, ਫੋਨ ਦੇ ਵਿੱਚ ਬਿਲਕੁਲ ਸਹੀ ਕਲਰ ਦਿਖ ਰਿਹਾ। ਥੋੜਾ ਜਿਹਾ ਭੈਣਾਂ ਨੂੰ ਐ ਹੁੰਦਾ ਹੈ ਨਾ ਵੀ ਥੋੜਾ ਜਿਹਾ ਉੱਨੀ ਇੱਕੀ ਦਾ ਕਲਰ ਦਾ ਫਰਕ ਪੈ ਜਾਂਦਾ ਫੋਟੋ ਹੈ ਨਾ, ਫੋਨ ਦਾ ਕੈਮਰਾ ਜਾਂ ਕੁਆਲਿਟੀ ਕਿਸੇ ਦੀ ਕਹੇ ਜਿਹੀ ਹੁੰਦੀ ਹੈ ਜੀ, ਕਿਸੇ ਦੀ ਕਹੇ ਜਿਹੀ ਹੁੰਦੀ ਹੈ। ਬਾਕੀ ਸਾਡੇ ਵੱਲੋਂ ਸੂਟ ਸੇਮ ਭੇਜਿਆ ਜਾਂਦਾ ਹੁੰਦਾ ਜੀ। ਲਓ ਜੀ, ਇਸ ਤਰ੍ਹਾਂ ਦਾ ਇਹਦਾ ਪ੍ਰਿੰਟ ਰਹੇਗਾ ਆਫ ਵਾਈਟ ਦੇ ਨਾਲ ਬਹੁਤ ਸੋਹਣਾ, ਤੇ ਇਸ ਤਰ੍ਹਾਂ ਦੀ ਇਹਦੇ ਨਾਲ ਸੈਲਫ ਪ੍ਰਿੰਟ ਵਾਲੀ ਤੁਹਾਨੂੰ ਸਲਵਾਰ ਮਿਲੇਗੀ। ਜੋ ਵੀ ਤੁਹਾਨੂੰ ਸੂਟ ਪਸੰਦ ਹੈ ਤਾਂ ਤੁਸੀਂ ਲੈ ਸਕਦੇ ਹੋ। ਸਿਰਫ ਸੂਟ ਦਾ ਪ੍ਰਾਈਸ ਰਹੇਗਾ ਜੀ ਹਜ਼ਾਰ ਰੁਪਏ, ਢਾਈ ਢਾਈ ਮੀਟਰ ਦੀ ਕੱਟ ਮਿਲੇਗੀ ਤੁਹਾਨੂੰ। ਇਹਦੀ ਤੁਸੀਂ ਦੇਖੋ, ਕਾਟਨ ਵੱਲੋਂ ਕੋਈ ਵੀ ਕੰਪਲੇਨ ਨਹੀਂ ਆਊਗੀ। ਕਾਟਨ ਹੈਗੀ ਹੈ ਜਿਹੜੀ ਬਹੁਤ ਵਧੀਆ, ਡਿਜੀਟਲ ਪ੍ਰਿੰਟ ਦੇ ਵਿੱਚ ਤੁਹਾਨੂੰ ਕਾਟਨ ਮਿਲੇਗੀ। ਪਾਏ ਹੋਏ ਸੂਟ ਦਾ ਪਤਾ ਵੀ ਨਹੀਂ ਲੱਗਣਾ, ਇੰਨੀ ਕੁ ਲਾਈਟ weight ਫੈਬਰਿਕ ਹੈ ਜੀ। ਦੇਖੋ, ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਸੂਟ ਬੁੱਕ ਕਰ ਸਕਦੇ ਹੋ ਜੀ। ਸਿਰਫ ਇੱਕ ਹਜ਼ਾਰ ਰੁਪਏ ਦੇ ਵਿੱਚ ਤੁਹਾਨੂੰ ਇਹ ਸੂਟ ਮਿਲ ਜੂਗਾ। ਲਓ ਜੀ, ਇਹ ਨਾ ਦੇਖਿਆ ਕਰੋ ਤੁਸੀਂ ਹਨਾ ਵੀ ਹੋਰ ਕਲਰ ਜਾਂ ਪ੍ਰਿੰਟ ਸੋਹਣਾ ਆਏਗਾ ਜਾਂ ਘੱਟ ਰੇਟ ਦੇ ਵਿੱਚ ਆਏਗਾ। ਜਿਹੜੀ ਚੀਜ਼ ਵਧੀਆ ਹੁੰਦੀ ਹੈ ਜੀ, ਪਸੰਦ ਹੁੰਦੀ ਹੈ, ਤੁਸੀਂ ਉਹ ਲੈ ਲਿਆ ਕਰੋ ਜਲਦੀ ਜਲਦੀ। ਇਹਦੇ ਵਿੱਚ ਇੱਕ ਕਲਰ ਮਿਲ ਜੂਗਾ ਜੀ ਤੁਹਾਨੂੰ, ਇਹ ਵਾਲਾ ਪਿਸਤਾ। ਬਿਲਕੁਲ ਗਰਮੀ ਦੇ ਵਿੱਚ ਪਾਉਣ ਵਾਲੇ ਸਰਦਾਰੀ ਕਲਰ ਨੇ ਜੀ। ਦੇਖੋ, ਜੇ ਤੁਹਾਨੂੰ ਪਸੰਦ ਹੈ ਲੈ ਸਕਦੇ ਹੋ। ਦੇਖੋ ਕਿੰਨਾ ਸੋਹਣਾ ਪ੍ਰਿੰਟ ਹੈ ਤੇ ਇਹਦੇ ਨਾਲ ਇਸ ਤਰ੍ਹਾਂ ਦੀ ਆਪਾਂ ਨੇ ਰੱਖੀ ਹੈ ਜੀ ਸਲਵਾਰ। ਹਜ਼ਾਰ ਰੁਪਏ ਸੂਟ ਦਾ ਪ੍ਰਾਈਸ ਰਹੇਗਾ ਜੀ। ਹੁਣ ਤੁਹਾਡੀ ਚੋਇਸ ਹੈ, ਜੋ ਵੀ ਤੁਹਾਨੂੰ ਇਹਦੇ ਵਿੱਚੋਂ ਸੂਟ ਪਸੰਦ ਹੈ ਤਾਂ ਤੁਸੀਂ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਦਿਓ। ਕੋਸ਼ਿਸ਼ ਹੈ ਜੀ ਹੁਣ ਹਨਾ ਮੂਹਰੇ ਗਰਮੀ ਆ ਰਹੀ ਹੈ, ਜੂਨ ਦੀਆਂ ਛੁੱਟੀਆਂ ਆ ਰਹੀਆਂ ਨੇ, ਵੀ ਆਪਾਂ ਜਿਹੜਾ ਰੇਟ ਹੈ ਭੈਣਾਂ ਲਈ ਬਹੁਤ ਘੱਟ ਤੋਂ ਘੱਟ ਲਈਏ ਤੇ ਫੈਬਰਿਕ ਹੈ ਜਿਹੜੀ ਬਹੁਤ ਵਧੀਆ ਲੈ ਕੇ ਆਈਏ। ਦੇਖੋ ਜੀ, ਇਸ ਪ੍ਰਿੰਟ ਦੇ ਵਿੱਚ ਤੁਹਾਨੂੰ ਮਿਲ ਜਾਣਗੇ ਜੀ ਦੋ ਕਲਰ, ਦੋ ਕਲਰ ਹੀ ਉਸ ਪ੍ਰਿੰਟ ਦੇ ਵਿੱਚ ਅਵੇਲੇਬਲ ਨੇ ਜੀ। ਤੀਜਾ ਪ੍ਰਿੰਟ ਆ ਗਿਆ ਜੀ ਇਹਦਾ ਇਸ ਤਰ੍ਹਾਂ ਦਾ, ਅਨੀਅਨ ਕਲਰ ਹੈ ਜੀ ਇਹ। ਦੇਖੋ, ਲਓ ਜੀ, ਇਸ ਤਰ੍ਹਾਂ ਦੀ ਅਨੀਅਨ ਕਲਰ ਦੀ ਤੁਹਾਨੂੰ ਇਹਦੇ ਨਾਲ ਸੈਲਫ ਪ੍ਰਿੰਟ ਸਲਵਾਰ ਮਿਲੇਗੀ। ਇਹ ਸੂਟ ਦਾ ਪ੍ਰਾਈਸ ਵੀ ਤੁਹਾਨੂੰ ਹਜ਼ਾਰ ਰੁਪਏ ਰਹੇਗਾ ਜੀ। ਲਓ, ਜੇ ਤੁਹਾਨੂੰ ਪਸੰਦ ਹੈ, ਜਿਹੜੇ ਜਿਹੜੇ ਸੂਟ ਦਾ ਪ੍ਰਾਈਸ ਵੱਧ ਘੱਟ ਹੋਏਗਾ ਜੀ ਆਪਾਂ ਨਾਲ ਨਾਲ ਦੱਸਾਂਗੇ। ਤੇ ਇਸ ਦੇ ਵਿੱਚ ਦੂਸਰਾ ਕਲਰ ਆਏਗਾ ਜੀ ਲੈਮਨ ਕਲਰ ਦੇਖੋ ਜੀ, ਮਸਟਰਡ ਕਲਰ, ਮਸਟਰਡ ਲੈਮਨ ਜਿਹਾ ਕਲਰ ਹੈ। ਦੇਖੋ ਕਿੰਨਾ ਪਿਆਰਾ, ਵੀਡੀਓ ਦੇ ਵਿੱਚ ਸਹੀ ਆ ਰਿਹਾ, ਬਾਕੀ ਤੁਹਾਡੀ ਚੋਇਸ ਹੈ। ਲਓ ਜੀ, ਮੈਚਿੰਗ ਸੂਟ ਰਹਿਣਗੇ। ਹਜ਼ਾਰ ਰੁਪਏ ਇੱਕ ਸੂਟ ਦਾ ਪ੍ਰਾਈਜ਼ ਹੈ, ਹੁਣ ਤੁਹਾਡੀ ਚੋਇਸ ਹੈ। ਬਹੁਤ ਸੋਹਣੀ ਫੈਬਰਿਕ ਵੱਲੋਂ ਤੁਹਾਨੂੰ ਕੋਈ ਵੀ ਕੰਪਲੇਨ ਨਹੀਂ ਆਏਗੀ। ਜਦੋਂ ਤੁਹਾਡੇ ਕੋਲ ਇੱਕ ਸੂਟ ਪਹੁੰਚ ਗਿਆ, ਤੁਸੀਂ ਆਪੇ ਖੁਦ ਹੀ ਮੈਸੇਜ ਕਰਕੇ ਦੱਸੋਗੇ ਵੀ ਹਾਂ, ਬਹੁਤ ਵਧੀਆ ਕੁਆਲਿਟੀ ਹੈ। ਬਿਨਾਂ ਲਾਈਨਿੰਗ ਤੋਂ। ਇੱਕ ਭੈਣਾਂ ਨੂੰ ਰਿਕੁਐਸਟ ਹੈ ਜੀ, ਜਦੋਂ ਤੁਸੀਂ ਸੂਟ ਸਿਲਾਈ ਕਰਾਉਂਦੇ ਹੋ ਕਾਟਨ ਦਾ ਜਾਂ ਕੋਈ ਵੀ, ਇਹਨੂੰ ਅੱਧਾ ਘੰਟਾ ਪਾਣੀ ਦੇ ਵਿੱਚ ਜ਼ਰੂਰ ਡੋਬ ਲਿਆ ਕਰੋ ਜੀ। ਫਿਰ ਜੇ ਚੜ੍ਹ ਕਰ ਜਾਵੇ, ਸਾਡੀ ਉਹਦੇ ਵਿੱਚ ਕੋਈ ਗਾਰੰਟੀ ਨਹੀਂ, ਅਸੀਂ ਵੀਡੀਓ ਦੇ ਵਿੱਚ ਦੱਸਦੇ ਹਾਂ। ਤੀਸਰਾ ਕਲਰ ਆ ਗਿਆ ਜੀ ਇਹਦੇ ਵਿੱਚ, ਇਸ ਤਰ੍ਹਾਂ ਦਾ ਗ੍ਰੀਨ ਜਿਹਾ ਕਲਰ ਹੈ। ਦੇਖੋ, ਵੀਡੀਓ ਦੇ ਵਿੱਚ ਬਿਲਕੁਲ ਸੇਮ ਦਿਖ ਰਿਹਾ ਉਹ। ਇਹਦੇ ਵਿੱਚ ਤਿੰਨ ਕਲਰ ਆ ਗਏ। ਲਓ ਜੀ, ਇੱਕ ਇਹ ਵਾਲਾ ਕਲਰ ਆ ਗਿਆ। ਇਸ ਤੋਂ ਬਾਅਦ ਤੀਸਰਾ ਕਲਰ ਆ ਗਿਆ ਇਸ ਤਰ੍ਹਾਂ ਦਾ ਅਨੀਅਨ ਕਲਰ। ਤਿੰਨ ਕਲਰ ਨੇ ਇਹਦੇ। ਇੱਕ ਸੂਟ ਦਾ ਪ੍ਰਾਈਸ ਹਜ਼ਾਰ ਰੁਪਏ ਰਹੇਗਾ ਜੀ। ਫੈਬਰਿਕ ਤੁਸੀਂ ਆਰਾਮ ਨਾਲ ਬੇਚਿੰਤ ਹੋ ਕੇ ਲੈ ਸਕਦੇ ਹੋ। ਬਾਕੀ ਜਦੋਂ ਸੂਟ ਪਹੁੰਚ ਗਿਆ, ਤੁਹਾਨੂੰ ਖੁਦ ਪਤਾ ਲੱਗ ਜੂਗਾ, ਸਾਨੂੰ ਕੁਝ ਵੀ ਦੱਸਣ ਦੀ ਲੋੜ ਨਹੀਂ ਇਹਦੇ ਵਿੱਚ। ਇਸ ਤੋਂ ਬਾਅਦ ਪ੍ਰਿੰਟ ਦਿਖਾਉਂਦੇ ਜੀ ਤੁਹਾਨੂੰ ਆਪਾਂ ਬਲੈਕ। ਦੇਖੋ ਜੀ, ਇਹ ਵੀ ਤੁਹਾਨੂੰ ਮੈਚਿੰਗ ਸੂਟ ਮਿਲੇਗਾ ਜੀ। ਦੇਖੋ, ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਇਸ ਦਾ ਇਹ ਸੂਟ ਦਾ ਪ੍ਰਾਈਸ ਵੀ ਤੁਹਾਨੂੰ ਹਜ਼ਾਰ ਰੁਪਏ ਰਹੇਗਾ ਜੀ। ਦੇਖੋ, ਇਹਦੇ ਵਿੱਚ ਵੀ ਤੁਹਾਨੂੰ ਬਲੈਕ ਇਸ ਤਰ੍ਹਾਂ ਦੀ ਸੈਲਫ ਸਲਵਾਰ ਮਿਲੇਗੀ ਜੀ। ਇਹਦੇ ਨਾਲ ਨਾ ਦੂਜੇ ਲੋਟ ਸਲਵਾਰ ਦੀ ਤੈਅ ਕਰੀ ਹੋਈ ਹੈ ਇਕੱਠੀ, ਨਹੀਂ ਅੱਡ ਅੱਡ ਹੁੰਦੀ। ਦੇਖੋ, ਇਸ ਤਰ੍ਹਾਂ ਦਾ ਬਲੈਕ ਇਹਦਾ ਪ੍ਰਿੰਟ ਰਹੇਗਾ। ਬਹੁਤ ਸੋਹਣਾ ਪ੍ਰਿੰਟ ਹੈ। ਲਓ ਸਕਰੀਨਸ਼ਾਟ। ਦੇਖੋ ਜੀ, ਕਿੰਨਾ ਪਿਆਰਾ ਕਲਰ ਹੈ। ਬਲੈਕ ਕਲਰ ਦੀ ਥੋੜੀ ਜ਼ਿਆਦਾ ਚੋਇਸ ਹੈ, ਬਾਕੀ ਇਹਦਾ ਤਾਂ ਪ੍ਰਿੰਟ ਤੇ ਡਿਜ਼ਾਈਨ ਹੀ ਇੰਨਾ ਸੋਹਣਾ ਜੀ। ਇਹ ਵੀ ਇਹਦੇ ਵਿੱਚ ਤੁਹਾਨੂੰ ਸਿੰਗਲ ਸੂਟ ਸਿੰਗਲ ਕਲਰ ਮਿਲੇਗਾ ਜੀ, ਇੱਕੋ ਹੀ ਕਲਰ ਹੈ ਇਹਦੇ ਵਿੱਚ। ਪਲੀਜ਼ ਭੈਣਾਂ, ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਪਣਾ ਸੂਟ ਬੁੱਕ ਕਰ ਦਿਆ ਕਰੋ ਜੀ। ਜਦੋਂ ਅਸੀਂ ਤੁਹਾਨੂੰ ਯੈਸ ਜਾਂ ਨੋ ਦਾ ਮੈਸੇਜ ਦੇ ਦਈਏ, ਤਾਂ ਨਾਲ ਦੀ ਨਾਲ ਤੁਸੀਂ ਸਾਨੂੰ ਸਾਡਾ ਪੇਮੈਂਟ ਨੰਬਰ ਸੈਂਡ ਕੀਤਾ ਹੁੰਦਾ ਜੀ, ਪੇਮੈਂਟ ਕਰਕੇ ਆਪਣਾ ਸੂਟ ਬੁੱਕ ਕਰਾ ਲਿਆ ਕਰੋ। ਫਿਰ ਪਤਾ ਮਿਲਦੇ ਨਹੀਂ ਹੈਗੇ ਹੁਣ। ਤੇ ਬਾਕੀ ਤੁਹਾਨੂੰ ਪਤਾ ਵੀ ਜੂਨ ਦੀਆਂ ਛੁੱਟੀਆਂ ਕਰਕੇ ਨਾ ਹਰ ਇੱਕ ਨੂੰ ਆਏਂ ਹੁੰਦਾ ਵੀ ਸਾਨੂੰ ਜਲਦੀ ਜਲਦੀ ਸੂਟ ਮਿਲ ਜਾਣ। ਸਾਰੀਆਂ ਭੈਣਾਂ ਨੇ ਕਿਸੇ ਨੇ ਪੇਕੇ ਪਿੰਡ ਜਾਣਾ, ਕਿਸੇ ਨੇ ਕਿਤੇ ਜਾਣਾ, ਐ ਹੁੰਦਾ ਵੀ ਉਸ ਤੋਂ ਪਹਿਲਾਂ ਪਹਿਲਾਂ ਆਪਣੇ ਸੂਟ ਬਣ ਜਾਣ ਜੀ। ਲਓ ਜੀ, ਇਸ ਤੋਂ ਬਾਅਦ ਵਾਲਾ ਇਹ ਆ ਗਿਆ ਜੀ, ਇਸ ਤਰ੍ਹਾਂ ਦਾ ਡਾਰਕ ਗ੍ਰੇ ਕਲਰ ਹੈ ਇਹਦਾ। ਇਹਦਾ ਪ੍ਰਿੰਟ ਦੇਖੋ ਕਿੰਨਾ ਸੋਹਣਾ ਸੂਟ ਦਾ। ਲਓ ਜੀ ਸਕਰੀਨਸ਼ਾਟ, ਕਿੰਨਾ ਪਿਆਰਾ ਪ੍ਰਿੰਟ ਹੈ। ਫੈਬਰਿਕ ਦੀ ਸਾਡੀ ਜ਼ਿੰਮੇਵਾਰੀ ਰਹੇਗੀ। ਜੋ ਵੀ ਤੁਹਾਨੂੰ ਪ੍ਰਿੰਟ ਪਸੰਦ ਹੈ, ਇਹਦੇ ਨਾਲ ਇਸ ਤਰ੍ਹਾਂ ਦੀ light grey colour, sorry dark grey colour, ਇਸ ਤਰ੍ਹਾਂ ਦੀ ਇਹਦੇ ਨਾਲ ਡਾਰਕ ਗ੍ਰੇ ਕਲਰ ਦੀ ਰਹੇਗੀ ਜੀ ਸਲਵਾਰ। ਪ੍ਰਾਈਸ ਇਹਨਾਂ ਦਾ, ਜਿੰਨੇ ਮੈਂ ਹੁਣ ਤੱਕ ਤੁਹਾਨੂੰ ਸੂਟ ਦਿਖਾ ਦਿੱਤੇ ਨੇ ਜੀ, ਹਜ਼ਾਰ ਰੁਪਏ ਰਹੇਗਾ। ਇਸ ਇੱਕ ਤੁਹਾਨੂੰ ਇਹ ਮਿਲ ਜੇਗਾ ਜੀ, ਬਹੁਤ ਸੋਹਣਾ ਪੀਚ ਕਲਰ ਹੈ, ਲਾਈਟ ਪੀਚ ਜਿਹਾ ਕਲਰ ਹੈ, ਬਾਵਾ ਕਲਰ ਬੋਲ ਦਿੰਦੇ ਆ ਜਿਹਨੂੰ ਆਪਾਂ। ਲਓ ਜੀ, ਇਹਦਾ ਵੀ ਪ੍ਰਿੰਟ ਦੇਖੋ ਕਿੰਨਾ ਸੋਹਣਾ, ਬਿਲਕੁਲ ਸਰਦਾਰੀ ਲੁੱਕ ਦੇ ਸੂਟ ਨੇ। ਦੇਖੋ, ਲਓ ਜੀ, ਇਸ ਤਰ੍ਹਾਂ ਦੀ ਇਹਦੀ ਸਲਵਾਰ ਰਹੇਗੀ, ਹਲਕੀ ਸੈਲਫ ਪ੍ਰਿੰਟ ਮਿਲੇਗਾ ਜੀ ਤੁਹਾਨੂੰ ਸਲਵਾਰ ਦੇ ਵਿੱਚ।
ਲਓ ਜੀ, ਲਓ ਸਕਰੀਨਸ਼ਾਟ। ਇਹਨਾਂ ਸੂਟਾਂ ਨੂੰ ਆਪਾਂ ਕਿਵੇਂ ਮਰਜ਼ੀ, ਜਿਹੜੇ ਇਹਦੇ ਵਿੱਚ ਕਲਰ ਹੁੰਦੇ ਨੇ ਜੀ, ਥੋੜਾ ਮੋਟਾ ਲੈ ਕੇ ਕਾਟਨ ਦੇ ਸੂਟ ਤੇ ਕਾਟਨ ਦੀ ਲੇਸ ਵਗੈਰਾ, ਪਿੰਟੈਕਸ ਵਗੈਰਾ ਕੱਢ ਕੇ ਕਿੰਨਾ ਮਰਜ਼ੀ ਸੋਹਣਾ ਤੁਸੀਂ ਸੂਟ ਰੈਡੀ ਕਰਕੇ ਪਾ ਸਕਦੇ ਹੋ। ਤੁਹਾਨੂੰ ਪਤਾ ਹੈ ਜੀ, ਇਸ ਟਾਈਮ ਜਿਹੜੀ ਤਿੰਨ ਚਾਰ ਦਿਨ ਤੋਂ ਗਰਮੀ ਪੈ ਰਹੀ ਹੈ, ਇਹਨੂੰ ਦੇਖ ਕੇ ਤਾਂ ਐਂ ਲੱਗਦਾ ਵੀ ਕਾਟਨ ਤੋਂ ਬਿਨਾਂ ਆਪਾਂ ਹੋਰ ਕਾਸੇ ਨੂੰ ਹੱਥ ਵੀ ਨਾ ਲਾਈਏ। ਲਓ ਜੀ, ਇੱਕ ਨਾ ਆਹ ਪ੍ਰਿੰਟ ਦੇ ਵਿੱਚ ਆਹ ਕਲਰ ਦੀ ਬਹੁਤ ਜ਼ਿਆਦਾ ਡਿਮਾਂਡ ਸੀ, ਇਹ ਵੀ ਤੁਹਾਨੂੰ ਇੱਕੋ ਹੀ ਸਿੰਗਲ ਸੂਟ ਮਿਲਿਆ। ਹੁਣ ਜਿਹੜੀ ਭੈਣ ਦੀ ਕਿਸਮਤ 'ਚ ਹੋਏਗਾ ਜੀ, ਉਹਨੂੰ ਇਹ ਮਿਲ ਜੇਗਾ। ਰਸਟ ਕਲਰ ਕੋਸ਼ਿਸ਼ ਹੈਗੀ ਆ ਵੀ ਆਪਾਂ ਫਿਰ ਦੁਬਾਰਾ ਤੋਂ ਲੈ ਆਈਏ, ਪਰ ਇਹਦੇ ਵਿੱਚ ਆਪਾਂ ਨੂੰ ਇੱਕੋ ਹੀ ਸਿੰਗਲ ਸੂਟ ਮਿਲਿਆ। ਹੁਣ ਜਿਹੜੀ ਮੇਰੀ ਭੈਣ ਦੀ ਚੁਆਇਸ ਹੈ ਜੀ, ਤਾਂ ਲੈ ਸਕਦੀ ਹੈ। ਦੇਖੋ, ਇਹਦਾ ਰਸਟ ਕਲਰ ਇਸ ਤਰ੍ਹਾਂ ਰਹੇਗਾ ਜੀ, ਸੈਲਫ ਪ੍ਰਿੰਟ ਇਹਦੇ ਨਾਲ ਸਲਵਾਰ ਰਹੇਗੀ। ਤੁਸੀਂ ਦੇਖੋ ਜੀ, ਇਹਦੇ ਵਿੱਚ ਤੁਹਾਨੂੰ ਇਸ ਤਰ੍ਹਾਂ ਹਲਕੀ ਬੂਟੀ ਮਿਲੇਗੀ। ਇਹਦੇ ਇਹ ਨਹੀਂ ਹੈਗਾ ਵੀ ਬੈਕ ਸਾਈਡ ਤੋਂ ਇਹ ਲੜੇਗੀ, ਇਹਦੇ ਵਿੱਚ ਹਲਕੀ ਬੂਟੀ ਮਿਲੇਗੀ। ਜਿਹੜੀ ਪਹਿਲਾਂ ਇਹਦੇ ਵਿੱਚ ਸੂਟ ਆਏ ਸੀ ਜੀ, ਉਹ ਬਰਬਰੀ ਕਾਟਨ ਦੇ ਵਿੱਚ ਆਏ ਸੀ, ਉਹ ਬਿਲਕੁਲ ਪਲੇਨ ਸੀ, ਉਹਦੇ ਵਿੱਚ ਕੋਈ ਬੂਟੀ ਨਹੀਂ ਮਿਲੇਗੀ। ਇਸ ਕਰਕੇ ਇਹ ਸੂਟ ਦਾ ਪ੍ਰਾਈਸ ਰਹੇਗਾ ਜੀ ਗਿਆਰਾਂ ਸੌ ਪੰਜਾਹ ਰੁਪਏ। ਥੋੜਾ ਜਿਹਾ ਇਹ ਨਾ ਮਹਿੰਗਾ ਪੈ ਗਿਆ ਇਹਦੇ ਕਰਕੇ, ਕੁਆਲਿਟੀ ਵਧੀਆ ਹੈਗੀ ਜੀ। ਇਹਦੇ ਵਿੱਚ ਚਾਰ ਕਲਰ ਮਿਲ ਜਾਣਗੇ ਤੁਹਾਨੂੰ। ਪਲੀਜ਼ ਭੈਣਾਂ ਨੂੰ ਫਿਰ ਤੋਂ ਰਿਕੁਐਸਟ ਹੈ ਜੀ, ਇਹ ਇੱਕੋ ਹੀ ਸਿੰਗਲ ਸੂਟ ਹੈ। ਹੁਣ ਜਿਹੜੀ ਮੇਰੀ ਭੈਣ ਦੀ ਪਹਿਲਾਂ ਪੇਮੈਂਟ ਆ ਗਈ, ਉਸੇ ਲਈ ਰੱਖਿਆ ਜਾਊਗਾ ਜੀ। ਸਾਢੇ ਗਿਆਰਾਂ ਸੌ ਇਹ ਸੂਟ ਦਾ ਪ੍ਰਾਈਸ ਰਹੇਗਾ। ਹੁਣ ਅੱਗੇ ਤੁਹਾਡੀ ਚੁਆਇਸ ਹੈ। ਇਹਦੇ ਵਿੱਚ ਚਾਰ ਕਲਰ ਨੇ, ਮੈਂ ਚਾਰੋਂ ਕਲਰ ਤੁਹਾਨੂੰ ਦਿਖਾ ਦਿੰਦੀ ਹਾਂ। ਤੇ ਦੂਸਰਾ ਕਲਰ ਆ ਗਿਆ ਜੀ ਇਹਦੇ ਵਿੱਚ ਵਾਈਨ ਕਲਰ। ਲਓ ਜੀ, ਕਲਰ ਦੀ, ਫੈਬਰਿਕ ਦੀ ਸਾਡੀ ਗਾਰੰਟੀ ਹੈ, ਪ੍ਰਾਈਸ ਦੀ ਗਾਰੰਟੀ ਹੈ ਵੀ ਜੇ ਤੁਹਾਨੂੰ ਇਸ ਪ੍ਰਾਈਸ ਤੱਕ ਹੈ ਨਾ। ਬਾਕੀ ਦੇਖੋ ਜੀ, ਜਿਹੜੀ ਚੀਜ਼ ਹੈ ਨਾ ਅਸੀਂ ਦੇ ਰਹੇ ਹਾਂ, ਉਹਦਾ ਪ੍ਰਿੰਟ ਸੇਮ ਹੋ ਜਾਏਗਾ। ਬਾਕੀ ਤੁਸੀਂ ਇੱਕ ਦੂਜੇ ਦਾ ਸੂਟ ਜਾਂ ਲਵੇ ਲਾ ਕੇ ਇਕੱਠੇ, ਆਪਾਂ ਨੂੰ ਕੱਪੜਾ ਫੜ ਕੇ ਪਤਾ ਲੱਗਦਾ ਹੁੰਦਾ ਵੀ ਫੈਬਰਿਕ ਸੇਮ ਹੈ, ਪ੍ਰਿੰਟ ਫੋਟੋ ਦੇ ਵਿੱਚ ਪ੍ਰਿੰਟ ਸੇਮ ਹੋਣਗੇ, ਬ੍ਰਾਂਡ ਦਾ ਪਤਾ ਲੱਗੇਗਾ, ਹਨਾ। ਲਓ ਜੀ, ਇਹਦੇ ਵਿੱਚ ਵੀ ਤੁਹਾਨੂੰ ਹਲਕੀ ਬੂਟੀ ਮਿਲੇਗੀ। ਇਸ ਕਰਕੇ ਇਹ ਸੂਟ ਦਾ ਪ੍ਰਾਈਸ ਹੈ ਜਿਹੜਾ ਥੋੜਾ ਜਿਹਾ ਸੌ ਰੁਪਏ ਮਹਿੰਗਾ ਪੈ ਗਿਆ ਜੀ। ਇਹ ਵਾਈਨ ਕਲਰ ਹੈ, ਕਿੰਨਾ ਪਿਆਰਾ ਕਲਰ ਹੈ ਦੇਖੋ। ਲਓ ਜੀ, ਸਕਰੀਨਸ਼ਾਟ, ਸਾਢੇ ਗਿਆਰਾਂ ਸੌ ਇਹ ਸੂਟ ਦਾ ਪ੍ਰਾਈਸ ਰਹੇਗਾ, ਬਾਕੀ ਤੁਹਾਡੀ ਚੁਆਇਸ ਹੈ। ਦੂਸਰਾ ਕਲਰ ਮੈਂ ਦਿਖਾਉਂਦੀ ਹਾਂ ਤੁਹਾਨੂੰ, ਸੌਰੀ, ਤੀਸਰਾ ਕਲਰ ਆ ਗਿਆ ਜੀ ਇਹਦਾ ਬਲੈਕ। ਦੇਖੋ ਕਿੰਨਾ ਪਿਆਰਾ ਬਲੈਕ ਦੇ ਵਿੱਚ, ਇਹਦੇ ਵਿੱਚ ਤੁਹਾਨੂੰ ਕੋਈ ਲਾਈਨਿੰਗ ਲਾਉਣ ਦੀ ਲੋੜ ਨਹੀਂ। ਕਾਟਨ ਹੈ ਜਿਹੜੀ ਬਹੁਤ ਸੋਹਣੀ ਵਧੀਆ ਪਿਓਰ ਕਾਟਨ ਦੀ ਰਹੇਗਾ ਸੂਟ ਤੁਹਾਨੂੰ। ਲਓ ਜੀ, ਦੇਖੋ, ਇਹ ਵੀ ਬ੍ਰਾਂਡ ਵਾਲਾ ਹੈਗੀ ਜੀ, ਇਹ ਨਹੀਂ ਹੈਗਾ ਵੀ ਵਿਦਆਊਟ ਬ੍ਰਾਂਡ ਤੋਂ ਸੂਟ ਹੋਏਗਾ। ਦੇਖੋ, ਇਹਦੀ ਸਟੈਂਪ ਲੱਗੀ, ਦਿਖਾਵਾਂਗੇ ਆਪਾਂ ਤੁਹਾਨੂੰ। ਲਓ ਜੀ, ਜੇ ਤੁਹਾਨੂੰ ਪਸੰਦ ਹੈ। ਲਓ ਜੀ, ਇਹ ਵੀ ਬਹੁਤ ਸੋਹਣਾ ਪ੍ਰਿੰਟ ਹੈ, ਇਹਦੇ ਨਾਲ ਇਸ ਤਰ੍ਹਾਂ ਦੀ ਬਲੈਕ ਸਲਵਾਰ ਰਹੇਗੀ ਹਲਕੀ। ਇਹਦੇ ਵਿੱਚ ਤੁਹਾਨੂੰ ਇਸ ਤਰ੍ਹਾਂ ਦੀ ਬੂਟੀ ਜੀ ਮਿਲੇਗੀ, ਮੈਂ ਤੁਹਾਨੂੰ ਨੇੜੇ ਤੋਂ ਦਿਖਾ ਦਿੰਦੀ ਹਾਂ। ਲਓ ਜੀ, ਇਸ ਤਰ੍ਹਾਂ ਹਲਕੀ ਇਹ ਵਾਲੀ ਚੀਜ਼ ਮਿਲੇਗੀ ਕਿ ਇੱਕ ਧਾਗਾ ਜਿਹਾ ਵਿੱਚੋਂ ਸ਼ਾਈਨਿੰਗ ਮਾਰਦਾ, ਪਰ ਇਹ ਕੋਈ ਲੜਦਾ ਨਹੀਂ ਹੈਗਾ, ਕੋਈ ਚੱਕਰ ਨਹੀਂ। ਇਹਦੇ ਬੈਕ ਵਾਲੇ ਪਾਸੇ ਕੋਈ ਵੀ ਇਸ਼ੂ ਨਹੀਂ ਹੈਗਾ ਵੀ ਤੁਹਾਡੇ ਲੜੂਗਾ ਜਾਂ ਕੋਈ ਦਿੱਕਤ ਆਏਗੀ। ਵਿਦਆਊਟ ਲਾਈਨਿੰਗ ਤੁਸੀਂ ਕਿਵੇਂ ਮਰਜ਼ੀ ਇਹਨੂੰ ਸੂਟ ਰੈਡੀ ਕਰ ਸਕਦੇ ਹੋ। ਜਿਹੜੇ ਕਸਟਮਰ ਨਹੀਂ ਲਾਈਨਿੰਗ ਤੋਂ ਬਿਨਾਂ ਸੂਟ ਪਾਉਂਦੇ ਜੀ, ਤਾਂ ਇਹ ਤੇ ਜਿਹੜੀ ਕਾਟਨ ਦੀ ਬਿਮਲ ਦੀ ਲਾਈਨਿੰਗ ਲਾ ਸਕਦੇ ਹੋ ਤੁਸੀਂ। ਲਓ ਜੀ, ਤੀਜਾ ਕਲਰ ਆ ਗਿਆ ਜੀ ਇਹਦਾ। ਚੌਥਾ ਕਲਰ ਆ ਗਿਆ ਜੀ ਇਹਦਾ ਗ੍ਰੇ।
ਦੇਖੋ ਜੀ, ਇਹਦੇ ਵੀ ਸੇਮ ਪ੍ਰਿੰਟ ਹੈ, ਸੇਮ ਪ੍ਰਾਈਸ ਹੈ। ਹੁਣ ਤੁਹਾਡੀ ਚੋਇਸ ਹੈ, ਜੋ ਵੀ ਤੁਹਾਨੂੰ ਸੂਟ ਪਸੰਦ ਹੈ ਇਹਨਾਂ ਚੋਂ ਸਕਰੀਨਸ਼ਾਟ ਲੈ ਕੇ ਜਲਦੀ ਜਲਦੀ ਮੈਸੇਜ ਕਰ ਦਿਓ ਜੀ। ਜਿਹੜੇ ਇਹ ਵਾਲੇ ਚਾਰ ਪ੍ਰਿੰਟ ਰਹਿਣਗੇ ਜੀ, ਇਹਨਾਂ ਦਾ ਪ੍ਰਾਈਸ ਰਹੂਗਾ ਜੀ ਸਾਢੇ ਗਿਆਰਾਂ ਸੌ ਰੁਪਏ। ਪੰਜਾਬ ਦੇ ਵਿੱਚ ਸ਼ਿਪਿੰਗ ਚਾਰਜਸ ਫ੍ਰੀ ਰਹਿਣਗੇ। ਅਗਰ ਤੁਸੀਂ ਪੰਜਾਬ ਤੋਂ ਬਾਹਰ ਹੈ ਜੀ ਤਾਂ ਤੁਹਾਨੂੰ ਬਣਦੇ ਚਾਰਜਸ ਲੱਗ ਜਾਣਗੇ। ਜਿਹੜੇ ਇਸ ਤੋਂ ਪਹਿਲਾਂ ਸੂਟ ਦਿਖਾਏ ਗਏ ਜੀ, ਉਹਨਾਂ ਦਾ ਪ੍ਰਾਈਸ ਸਿਰਫ ਹਜ਼ਾਰ ਰੁਪਏ ਰਹੇਗਾ। ਉਹਨਾਂ ਦੇ ਵਿੱਚੋਂ ਜੋ ਜੋ ਸੂਟ ਪਸੰਦ ਹੈ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਲਓ ਜੀ। ਬਾਕੀ ਫੈਬਰਿਕ ਦੀ ਸਾਡੀ ਜ਼ਿੰਮੇਵਾਰੀ ਹੈ, ਜੇ ਤੁਹਾਨੂੰ ਕੋਈ ਉੱਨੀ ਇੱਕੀ ਹੋਈ ਜੀ ਤਾਂ ਤੁਸੀਂ ਸਾਨੂੰ ਮੈਸੇਜ ਕਰਕੇ ਦੱਸ ਸਕਦੇ ਹੋ। ਅਸੀਂ ਤੁਹਾਡਾ ਮੈਸੇਜ ਸੁਣਾਂਗੇ, ਰਿਪਲਾਈ ਦੇਵਾਂਗੇ, ਫੋਨ ਕਾਲ ਤੇ ਫੋਨ ਕਾਲ ਤੇ ਗੱਲ ਕਰਾਂਗੇ। ਇਹ ਨਹੀਂ ਹੋਊਗਾ ਜੀ ਅਸੀਂ ਤੁਹਾਨੂੰ ਰਿਪਲਾਈ ਨਹੀਂ ਦੇਣਾ। ਚਲੋ ਜੀ, ਮੈਂ ਤੁਹਾਨੂੰ ਦਸ ਤੋਂ ਬਾਰਾਂ ਸੂਟ ਦਿਖਾ ਦਿੱਤੇ ਨੇ। ਮੈਨੂੰ ਪੂਰੀ ਉਮੀਦ ਹੈ ਮੇਰੇ ਰੰਗ ਪ੍ਰਿੰਟ ਤੁਹਾਨੂੰ ਪਸੰਦ ਆਏ ਹੋਣਗੇ। ਕਰ ਦਿਓ ਵੀਡੀਓ ਨੂੰ ਅੱਗੇ ਸ਼ੇਅਰ, ਲਾਈਕ, ਕਮੈਂਟ ਕਰਕੇ ਦੱਸਿਆ ਕਰੋ ਵੀਡੀਓ ਕਿਵੇਂ ਦੀ ਲੱਗੀ। ਮਿਲਦੇ ਹਾਂ ਕੱਲ੍ਹ ਨੂੰ ਨਵੇਂ ਸੂਟਾਂ ਦੇ ਨਾਲ, ਨਵੇਂ ਰੰਗਾਂ ਦੇ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।